ਗਰਵ ਨਾਲ ਤੇ ਮਾਣ ਦੇ ਨਾਲ ਇਹ ਕਹਿ ਰਹੇ ਹਾਂ ਕਿ ਸਾਡੀ ਅੱਜ ਪਝੱਤਰ ਸਾਲਾ ਗਣਤੰਤਰ ਦਿਵਸ ਆ, ਜਿਹੜਾ ਕਿ ਆਜ਼ਾਦੀ ਦਾ ਸਾਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ। ਅਸੀਂ ਇਹਦੀ ਲੱਖ ਲੱਖ ਵਧਾਈ ਜਿਹੜੀ ਆ ਉਹ ਦੇਣਾ ਆ। ਔਰ ਅੱਜ ਅਸੀਂ ਇੱਥੇ ਆਪਣੇ ਯੂਨੀਅਨ ਹੈੱਡਕੁਆਟਰ ਤੇ ਇਹ ਪ੍ਰੋਗਰਾਮ ਇਸ ਕਰਕੇ ਕੀਤਾ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਸੰਗੁ- ਸੰਯੁਕਤ ਮੋਰਚਾ ਜਿਹੜਾ ਕਿਸਾਨਾਂ ਦਾ ਸੀ ਸਿੰਘੂ ਬਾਰਡਰ ਤੇ ਤੇ ਟਿਕਰੀ ਬਾਰਡਰ ਤੇ ਗਾਜ਼ੀਆਬਾਦ, ਉਹਦੇ ਵਿੱਚ ਜਿਹੜੇ ਤਿੰਨ ਕਾਲੇ ਕਾਨੂੰਨ ਸਨ, ਉਹਨਾਂ ਨੂੰ ਲੈ ਕੇ ਜਿਹੜਾ ਕਿਸਾਨਾਂ ਵੱਲੋਂ ਹਿੰਦੁਸਤਾਨ ਪੂਰੇ ਵੱਲੋਂ ਇਹ ਰੋਸ ਕੀਤਾ ਗਿਆ ਸੀ। ਉਸ ਰੋਸ ਦੇ ਵਿੱਚ ਇੱਕ ਛੱਬੀ ਜਨਵਰੀ ਨੂੰ ਕਿਸਾਨ ਪਰੇਡ ਜਿਹੜੀ ਆ ਉਹ ਨਿਕਾਲੀ ਗਈ ਸੀ, ਜਿਸ ਪਰੇਡ ਦੇ ਵਿੱਚ ਅਸਾਂ ਹਿੱਸਾ ਲਿਆ ਸੀ। ਔਰ ਅੱਜ ਉਹ ਹਿੱਸੇ ਨੂੰ ਯਾਦ ਕਰਦੇ ਹੋਏ ਅਸੀਂ ਅੱਜ ਇੱਥੇ ਆਪਣੇ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਯੂਨੀਅਨ ਦੇ ਇਸ ਤਰ੍ਹਾਂ ਜਿਹੜਾ ਅੱਜ ਆ ਪ੍ਰੋਗਰਾਮ ਕਰ ਰਹੇ ਹਾਂ। ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਦੇ ਹੋਏ ਨੈਸ਼ਨਲ ਫਲੈਗ ਚੜਾਇਆ ਹੈ, ਅਸੀਂ ਉਹਦਾ ਸਨਮਾਨਿਤ ਕਰਦੇ ਹਾਂ। ਉਸ ਦਿਨ ਨੈਸ਼ਨਲ ਫਲੈਗ ਵੀ ਚੜ੍ਹਿਆ ਸੀ ਔਰ ਇੱਥੇ ਵੀ ਅੱਜ ਅਸੀਂ ਆਪਣਾ ਇੱਕ ਪੰਥਕ ਜਿਹੜਾ ਨਿਸ਼ਾਨ ਆ ਉਹ ਔਰ ਆਪਣੀ ਯੂਨੀਅਨ ਦਾ ਨਿਸ਼ਾਨ ਜਿਹੜਾ ਵਾ ਕੇਸਰੀ ਝੰਡਾ ਯੂਨੀਅਨ ਦਾ, ਜਿਹੜਾ ਕਿ ਸਰਦਾਰ ਜੁਗਰਾਜ ਸਿੰਘ ਜੀ ਨੇ ਉਸ ਟਾਈਮ ਚੜਾਇਆ ਸੀ, ਉਹ ਉਸ ਨੂੰ ਅੱਜ ਅਸੀਂ ਯਾਦ ਕੀਤਾ ਤੇ ਸੁਖਰਾਜ ਜੀ ਨੂੰ ਵੀ ਸਨਮਾਨਿਤ ਕਰ ਰਹੇ ਹਾਂ, ਉਹਨਾਂ ਟੋਟਲ ਸ਼ਹੀਦਾਂ ਨੂੰ ਵੀ ਸਨਮਾਨਿਤ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੀਆਂ ਚ- ਕੀਮਤੀ ਜਾਨਾਂ ਦਿੱਤੀਆਂ, ਉਹਨਾਂ ਪਰਿਵਾਰਾਂ ਨੂੰ ਵੀ ਸਨਮਾਨਿਤ ਕਰ ਰਹੇ ਹਾਂ ਜਿਨ੍ਹਾਂ ਪਰਿਵਾਰਾਂ ਦੇ ਜੀ ਗਏ ਨੇ, ਉਹਨਾਂ ਸਾਰੇ ਹੀ ਕਿਸਾਨਾਂ ਨੂੰ ਵੀ ਸਨਮਾਨਿਤ ਕਰ ਰਹੇ ਹਾਂ ਜਿਹੜੇ ਕਿਸਾਨਾਂ ਨੇ ਇੱਕ ਸਾਲ ਆਪਣਾ ਘਰ ਦੇ ਕੰਮ ਛੱਡ ਕੇ ਉਹ ਮੋਰਚੇ ਦੇ ਵਿੱਚ ਯੋਗਦਾਨ ਦਿੱਤਾ। ਅਸੀਂ ਉਹਨਾਂ ਕਿਸਾਨਾਂ ਨੂੰ ਵੀ ਸਨਮਾਨਿਤ ਕਰ ਰਹੇ ਹਾਂ ਜਿਹੜੇ ਕਿ ਆਉਂਦੇ ਜਾਂਦੇ ਰਸਤੇ ਦੇ ਵਿੱਚ ਐਕਸੀਡੈਂਟ ਦੇ ਰਾਹੀਂ ਆਪਣੇ ਸਰੀਰਕ ਜਿਹੜੇ ਆ ਦੁੱਖ ਝੱਲਦੇ ਹੋਏ ਉਹ ਸਾਡੇ ਵਿੱਚ ਯੋਗਦਾਨ ਪਾਉਂਦੇ ਰਹੇ ਆ। ਅਸੀਂ ਉਹ ਹਰ ਇੱਕ ਵੀਰ ਭੈਣ ਭਰਾ ਨੂੰ ਅਸੀਂ ਸਨਮਾਨਿਤ ਕਰਦੇ ਹਾਂ ਜਿਨ੍ਹਾਂ ਨੇ ਉਸ ਕਿਸਾਨ ਮੋਰਚੇ ਨੂੰ ਕਾਮਯਾਬ ਕਰਨ ਵਾਸਤੇ ਆਪਣਾ ਸਹਿਯੋਗ ਪਾਇਆ ਸੀ।
ਜੇ ਗੱਲ ਕਰੀਏ ਤਾਂ ਗਣਤੰਤਰ ਦਿਵਸ ਤੇ ਹਰ ਸਾਲ ਝੰਡਾ ਇਸ ਤਰ੍ਹਾਂ ਹੀ ਚੜਾਇਆ ਰਹੇਗਾ?
ਦੇਖੋ ਜੀ, ਇਹ ਇੱਕ ਇਸ ਟਾਈਮ ਦੇ ਤੋਂ ਪਹਿਲਾਂ ਇਹ ਮੂਵਮੈਂਟ ਚੱਲੀ ਸੀ ਪੂਰੇ ਵਰਲਡ ਦੇ ਵਿੱਚ ਔਰ ਇਹਨੂੰ ਮੂਵਮੈਂਟ ਨੂੰ, ਕਿਸਾਨੀ ਮੂਵਮੈਂਟ ਨੂੰ ਪੂਰੇ ਵਰਲਡ ਨੇ ਸਲਾਹਿਆ ਸੀ। ਔਰ ਸਾਡਾ ਫਰਜ਼ ਬਣਦਾ ਹੈ ਕਿ ਸਾਨੇ ਇਹ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹਦੇ ਵਿੱਚ ਹਰ ਇੱਕ ਵਰਗ ਦਾ ਬੰਦਾ ਆਉਂਦਾ, ਰੇਹੜੀ ਵਾਲੇ ਤੋਂ, ਦੁਕਾਨਦਾਰ ਤੋਂ, ਵਪਾਰੀ ਤੋਂ ਲੈ ਕੇ ਆ ਰਿਹਾ। ਉਹਦੇ ਵਿੱਚ ਇੱਕ ਦੇਸ਼ ਨੂੰ ਅੱਗੇ ਖੜਨ ਵਾਸਤੇ, ਅੱਛੀ ਸੋਚ ਵਾਸਤੇ, ਚੰਗੇ ਕਾਨੂੰਨ ਬਣਾਉਣ ਵਾਸਤੇ ਜਦੋਜਹਿਦ ਸੀ। ਇਸ ਕਰਕੇ ਇਹ ਆਏ ਸਾਲ ਹੀ ਅਸੀਂ ਸਮਝਦੇ ਹਾਂ ਕਿ ਸਾਡਾ ਇਹ ਫਰਜ਼ ਬਣਦਾ ਕਿ ਦੇਸ਼ ਦੇ ਗਣਤੰਤਰ ਏਕਤਾ ਅਖੰਡਤਾ ਨੂੰ ਕਾਇਮ ਰੱਖਦੇ ਹੋਏ ਅਸੀਂ ਆਪਣੇ ਜਿਹੜੇ ਆ ਇਹ ਨਿਸ਼ਾਨ ਚਿੰਨ੍ਹ ਆ ਜਾਂ ਛੱਬੀ ਜਨਵਰੀ ਇੱਕੀ ਨੂੰ ਯਾਦ ਕਰਦੇ ਰਹੀਏ।
ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਹੁਣ ਪੋਲੀਟਿਕਸ ਚੱਲਦੀ ਪਈ ਹੈ ਤੇ ਰਾਜੇਵਾਲ ਵੀ ਆਪਣੀਆਂ ਪਾਰਟੀਆਂ ਬਣਾ ਚੁੱਕੇ ਆ, ਇਹਨਾਂ ਬਾਰੇ ਕੀ ਵਿਚਾਰ ਹੈ ਆਪਣਾ ਪਾਰਟੀ ਬਾਈ ਦੇ ਵਿੱਚ ਤੁਸੀਂ ਕਿ ਜਾਂ ਵੱਖਰੇ?
ਦੇਖੋ ਜੀ, ਐਸ ਕੇ ਐਮ ਮੋਰਚਾ ਜਿਹੜਾ ਵਾ ਉਹ ਤੋਂ ਐਸ ਐਸ ਕੇ ਬਣ ਗਿਆ। ਉਹਦੇ ਵਿੱਚ ਇਹ ਅਜੇ ਵੀ ਸਾਡੀਆਂ ਕਾਫੀ ਜਿਹੜੀਆਂ ਮੰਗਾਂ ਵਾ, ਇਹ ਨਹੀਂ ਮੰਨੀਆਂ ਗਈਆਂ ਜਿਹੜੀਆਂ ਸਰਕਾਰ ਨੇ ਸੀ। ਉਹਦੇ ਬਾਰੇ ਅਸੀਂ ਇਕੱਤੀ ਜਨਵਰੀ ਨੂੰ ਇੱਕ ਵਿਸ਼ਵਾਸਘਾਤ ਦਿਵਸ ਮਨਾ ਰਹੇ ਹਾਂ। ਉਹਦੇ ਵਿੱਚ ਕਿਸਾਨੀ ਮੋਰਚਾ ਉਹ ਹੀ ਰਹੇਗਾ। ਸਿਆਸੀ ਪਾਰਟੀਆਂ ਜਿਹੜਾ ਉਹਨਾਂ ਦਾ ਅਧਿਕਾਰ ਆ, ਉਹ ਆਪਣੀ ਲੜ ਰਹੇ ਨੇ ਲੜਾਈ। ਅਸੀਂ ਹਰ ਇੱਕ ਦੀ ਸੋਚ ਆ ਕਿ ਜਿਹੜੀ ਆ ਪੋਲਿਟਿਕਸ ਆ, ਉਹਦੇ ਵਿੱਚ ਵੀ ਚੰਗੇ ਬੰਦੇ, ਜਿਹੜੇ ਸੁਧਰੇ ਬੰਦੇ ਅੱਗੇ ਆਉਣੇ ਚਾਹੀਦੇ ਆ, ਤਾਂ ਕਿ ਜਿਹੜੀ ਗੰਧਲੀ ਹੋਈ ਆ ਸਿਆਸਤ, ਉਹਨੂੰ ਦੂਰ ਕੀਤਾ ਜਾਵੇ। ਜਿਹੜੇ ਵਾਰ-ਵਾਰ ਉਹ ਹੀ ਉੱਤਰ ਕਾਂਟੋਂ ਮੈਂ ਚੜ੍ਹਨ ਵਾਲਾ ਕੰਮ ਆ ਔਰ ਉਹਨਾਂ ਨੇ ਸਿਆਸਤ ਕਰ ਕਰਕੇ ਦੇਸ਼ ਦਾ ਸਤਿਆਨਾਸ਼ ਕਰਤਾ, ਉਹਨੂੰ ਅਸੀਂ ਦੂਰ ਕਰਨ ਵਾਸਤੇ ਉਸ ਮੋਰਚੇ ਨੂੰ ਹੀ ਸਮਰਥਨ ਦਿੰਦੇ ਆ।